ਐਜੂਕੇਟ ਕਰਦਾ ਹੈ। ਤੁਸੀਂ ਜਿਹੜਾ ਇਹ ਅੱਜ ਦਾ ਗੈਸਟ੍ਰੋ ਤੇ ਟੌਪਿਕ ਹੈ, ਇਹਨੂੰ ਅੱਛੀ ਤਰ੍ਹਾਂ ਬੜੇ ਧਿਆਨ ਨਾਲ ਸੁਣੋ। ਉਸ ਤੋਂ ਬਾਅਦ ਜੋ ਵੀ ਤੁਹਾਡੇ ਮਨ ਵਿੱਚ ਕੁਐਸਚਨ ਹੋਵੇ, ਉਹਨੂੰ ਪੁੱਛੋ ਜ਼ਰੂਰ, ਸ਼ਰਮਾਓ ਨਾ, ਝਿਜਕੋ ਨਾ। ਸੋ ਮੈਂ ਰਿਕੁਐਸਟ ਕਰਾਂਗਾ ਡਾਕਟਰ ਅਸੀਮ ਜੀ ਨੂੰ ਕਿ ਉਹ ਆਉਣ। ਆਪਣਾ ਮੈਡੀਕਲ ਸੋਸਾਇਟੀ ਦੇ ਲਾਈਫ ਮੈਂਬਰ ਕਿਹਾ ਜਾਵੇ ਤੇ ਕੋਈ ਇਹਨਾਂ ਵਾਸਤੇ ਕਮੀ ਨਹੀਂ। ਵੇਖੋ, ਇਹਨਾਂ ਦੀ ਤਬੀਅਤ, ਇਹਨਾਂ ਦੀ ਚਾਲ।
ਵੱਲੋਂ ਜਿਹੜੀ ਮੀਟਿੰਗ ਰੱਖੀ ਗਈ ਹੈ, ਡਾਕਟਰ ਵਰਿੰਦਰ ਸ਼ਰਮਾ ਜੀ ਔਰ ਇਹਨਾਂ ਦੀ ਐਗਜ਼ੈਕਟਿਵ ਕਮੇਟੀ ਔਰ ਅੱਜ ਦੇ ਇਸ ਪ੍ਰੋਗਰਾਮ ਦੇ ਚੀਫ ਗੈਸਟ ਡਾਕਟਰ ਅਸੀਮ ਜੀ ਔਰ ਸਾਰੇ ਹੀ ਮੇਰੇ ਪਰਮ ਮਿੱਤਰ ਡਾਕਟਰ ਸਾਹਿਬਾਨ, ਜਿਹੜੇ ਕਿ ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਤੋਂ ਸਾਡਾ ਪੁਰਾਣਾ ਯਾਰਾਨਾ ਹੈ। ਵਰਿੰਦਰ ਜੀ ਨੇ ਔਰ ਸਾਰੀ ਹੀ ਟੀਮ ਨੇ ਬਹੁਤ ਮਿਹਨਤ ਕੀਤੀ ਸੀ। ਅੱਜ ਇਹੋ ਹੀ ਮਿਹਨਤ ਹੈ ਜਿਹੜੀ ਸਾਡੀ ਇਕੱਠ ਹੈ, ਸਾਡੀ ਏਕਤਾ ਹੈ।
ਤੋ ਪੇਸ਼ੈਂਟ ਦੀ ਜਿੰਨੀ ਵੀ ਏਜ ਹੈ, ਐਟਲੀਸਟ ਪੇਸ਼ੈਂਟ ਖਾਂਦਾ ਜਾਵੇ ਤਾਂ this is the best palliation we can offer. ਇਹਦੇ ਵਿੱਚ ਕੋਈ ਸਕਰੀਨਿੰਗ ਦਾ ਹਜੇ ਪ੍ਰੋਗਰਾਮ ਹੈ ਨਹੀਂ, ਬਟ ਵੈਸਟਰਨ ਪੋਪੂਲੇਸ਼ਨ ਦੇ ਵਿੱਚ ਪੰਤਾਲੀ ਸਾਲ ਤੋਂ ਬਾਅਦ ਹਰ ਬੰਦਾ ਆਵਦੀ ਕੋਲੋਨੋਸਕੋਪੀ ਇੱਕ ਸਾਲ 'ਚ ਇੱਕ ਵਾਰ। Bleeding, upper G I bleed, cirrhotic patient ਹੈ, ਵੈਰਿਸਿਸ ਕਾਫੀ ਵੱਡੇ ਸੀਗੇ। ਇਹ ਕੇਸ ਇਸ ਲਈ ਸਪੈਸ਼ਲ ਹੈ ਕਿ ਇਹ ਪੋਸਟ ਗਲੂ ਅਲਸਰ ਸੀਗਾ ਜਿੱਥੋਂ ਦੀ ਊਜ਼ ਹੋ ਰਿਹਾ ਸੀ ਤੇ ਇਹ ਅਲਸਰ ਦੇ ਵਿੱਚ ਅਸੀਂ ਗਲੂ ਇੰਜੈਕਟ ਕੀਤਾ ਤੇ ਉਸ ਤੋਂ ਬਾਅਦ patient was very fine, but ਇਹ ਗਲੂ ਅਲਸਰ ਵੀ ਕਾਫੀ ਪੇਸ਼ੈਂਟ ਆਈ ਸੀ, young female, fourteen years patient, ਜਿਹਨੂੰ ਕਿ ਬਲੀਡਿੰਗ ਦਾ ਕਾਰਨ ਨਹੀਂ ਮਿਲ ਰਿਹਾ ਸੀ। ਅਸੀਂ ਕੋਲੋਨੋਸਕੋਪੀ
ਜਦੋਂ ਅਸੀਂ ਤੇ ਇਹਨਾਂ ਵਾਸਤੇ ਛੋਟੇ ਛੋਟੇ ਬੱਚੇ ਸੀ, ਜਦੋਂ ਅਸੀਂ ਸੁਸਾਇਟੀ ਜੁਆਇਨ ਕੀਤੀ, ਡਾਕਟਰ ਗੁਰਦੀਪ ਸਿੰਘ ਜੀ, ਡਾਕਟਰ ਮਾਟਾ ਜੀ, ਡਾਕਟਰ ਸਾਹਿਬ ਬੈਠੇ ਹੋਏ ਆ। ਸੋ ਮੈਂ ਮਾਲਕ ਨੂੰ ਇਹੋ ਰਿਕੁਐਸਟ ਕਰਾਂਗਾ ਸਾਰੇ ਮੈਂਬਰਾਂ ਵੱਲੋਂ ਕਿ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰੱਖੇ। ਇਹ ਸਦਾ ਰਾਹੁਲ ਜੀ ਦਾ ਸੀਗਾ।
ਹਾਂਜੀ ਡਾਕਟਰ ਸਾਹਿਬ, ਆਪਣਾ ਨਾਮ?
ਅ, ਮੇਰਾ ਨਾਮ ਡਾਕਟਰ ਅਸੀਮ ਵਾਟਸ ਹੈ। ਮੈਂ ਮੈਡੀਕਲ ਗੈਸਟ੍ਰੋਐਂਟਰੋਲੋਜਿਸਟ ਐਂਡ ਹੈਪੇਟੋਲੋਜਿਸਟ ਕੰਮ ਕਰ ਰਿਹਾ ਫੋਰਟਿਸ ਹਸਪੀਟਲ ਅੰਮ੍ਰਿਤਸਰ 'ਚ।
ਸਰ, ਤੁਸੀਂ ਅੱਜ ਲੀਵਰ ਬਾਰੇ ਜਾਗਰੂਕ ਕਰ ਰਹੇ ਜੇ, ਉਹਦੇ ਬਾਰੇ ਦੱਸੋ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ?
ਹਾਂਜੀ। ਐਕਚੁਅਲੀ ਜੋ ਨੋਨ ਐਲਕੋਹਲਿਕ ਫੈਟੀ ਲਿਵਰ ਹੈ, ਜਿਹਨੂੰ ਕਿ ਮੈਸਲਡ ਵੀ ਬੋਲਦੇ ਆ, ਇਹਦੇ ਲਈ ਅ, ਤੁਸੀਂ ਆਪਦਾ ਲਾਈਫ ਸਟਾਈਲ ਮੋਡੀਫਾਈ ਕਰਨਾ ਹੈ, ਵਜ਼ਨ ਨਹੀਂ ਵਧਣ ਦੇਣਾ ਹੈ, ਖਾਣੇ ਪੀਣੇ ਦਾ ਧਿਆਨ ਰੱਖਣਾ ਹੈ। ਬੇਸਿਕਲੀ ਨੋਰਥ ਇੰਡੀਆ ਦੇ ਵਿੱਚ ਜਿਹੜੀ ਬਿਮਾਰੀ ਕਾਫੀ ਕਾਮਨ ਹੈ, ਤੋ ਅਸੀਂ ਅਗਰ ਐਲਕੋਹਲ ਦੀ ਕੰਜਪਸ਼ਨ ਵੀ ਘਟਾਵਾਂਗੇ, ਐਲਕੋਹਲਿਕ ਫੈਟੀ ਲਿਵਰ ਡਿਜ਼ੀਜ਼ ਵੀ ਕਾਫੀ ਕਾਮਨ ਹੈ। ਕਾਲੇ ਪੀਲੀਏ ਦਾ ਇਲਾਜ ਟਾਈਮ 'ਤੇ ਕਰਾਉਣਾ ਲਈ ਲਿਵਰ ਲਈ ਫਾਈਬਰੋਸਕੈਨ ਰੈਗੂਲਰਲੀ ਕਰਾਉਣਾ ਪਏਗਾ। ਤੋ ਅਗਰ ਇਹ ਬਿਮਾਰੀ ਜਲਦੀ ਪਕੜੀ ਜਾਏ ਤਾਂ ਇਹਦਾ ਇਲਾਜ ਸੰਭਵ ਹੈ।
ਸਰ, ਅੱਜ ਕੱਲ੍ਹ ਦੇ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਜ਼ਿਆਦਾ ਫਾਸਟ ਫੂਡ ਨੂੰ ਜ਼ਿਆਦਾ ਅਹਿਮੀਅਤ ਦਿੰਦੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਐਕਚੁਅਲੀ ਇਹ ਹਿਡਨ ਐਪੀਡੈਮਿਕ ਆਇਆ ਹੀ ਇਸੇ ਕਰਕੇ ਹੈ ਕਿ ਆਪਣੇ ਨੋਰਥ ਇੰਡੀਆ ਦੀ ਜਿਹੜੀ ਖਾਣ ਪਾਨ ਹੈ, ਵੈਸਟਰਨ ਪਾਪੂਲੇਸ਼ਨ ਤਰ੍ਹਾਂ ਹੋ ਗਿਆ, ਤਾਂ ਜੋ ਕਿ ਆਪਣੇ ਰਫੇਜ ਐਂਡ ਪ੍ਰੋਟੀਨ the intake ਘੱਟ ਗਈ ਹੈ, ਫੈਟ ਅਤੇ ਕਾਰਬੋਹਾਈਡਰੇਟ ਦੀ ਇਨਟੇਕ ਵੱਧ ਗਈ ਹੈ। ਤਾਂ ਆਪਾਂ ਨੂੰ ਇਹ ਫਾਸਟ ਫੂਡ, ਜਿਹੜੇ ਜੰਕ ਫੂਡ ਨੇ, ਜਿਹੜੇ ਜਿਹੜੇ ਹਾਈ ਗਲਾਈਸੀਮਿਕ ਇੰਡੈਕਸ ਵਾਲੇ ਫੂਡ ਨੇ, ਇਹਨੂੰ ਆਪਾਂ ਅਵੋਇਡ ਕਰਨਾ ਚਾਹੀਦਾ ਤਾਂ ਕਿ ਲਿਵਰ ਜਿਹੜਾ ਤੰਦਰੁਸਤ ਰਹੇ, ਲਿਵਰ 'ਚ ਚਰਬੀ ਨਾ ਜਮੇ, ਵਜ਼ਨ ਨਾ ਵਧੇ। ਅਤੇ ਐਕਟੀਵਿਟੀ, ਫਿਜ਼ੀਕਲ ਐਕਟੀਵਿਟੀ ਵੀ ਰੈਗੂਲਰਲੀ ਹੋਣੀ ਚਾਹੀਦੀ ਹੈ ਤਾਂ ਕਿ ਵਜ਼ਨ ਕੰਟਰੋਲ 'ਚ ਰਹੇ ਅਤੇ ਲਿਵਰ ਤੰਦਰੁਸਤ ਰਹੇ।
ਤੇ ਕੈਂਸਰ ਕੈਂਸਰ ਬਾਰੇ ਤੁਸੀਂ ਕਹਿ ਰਹੇ ਸੀ, ਕੈਂਸਰ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ?
ਹਾਂਜੀ, ਐਕਚੁਅਲੀ ਕੈਂਸਰ ਵੀ ਇੱਕ ਤਰ੍ਹਾਂ ਦਾ ਜਿਹੜਾ ਇਨਫਲਾਮੇਟਰੀ ਡਾਈਟ ਆਪਾਂ ਖਾ ਰਹੇ ਹਾਂ ਨਾ, ਇਹ ਸਾਰੀ ਡਾਈਟ ਜਿਹੜੀ ਹੈ ਇਹ ਸਰੀਰ ਦੇ ਵਿੱਚ ਬਿਮਾਰੀਆਂ ਹੀ ਪੈਦਾ ਕਰਦੀ ਹੈ। ਲਿਵਰ ਦੇ ਜਿਹੜੇ ਕੈਂਸਰ ਨੇ, ਕਈ ਕਾਲੇ ਪੀਲੀਆ, ਹੈਪੇਟਾਈਟਿਸ ਬੀ ਸੀ ਆਪਣੇ ਪੰਜਾਬ 'ਚ ਕਾਫੀ ਜ਼ਿਆਦਾ ਹੈ ਉਸ ਕਰਕੇ, ਜਾਂ ਫਿਰ ਫੈਟੀ ਲਿਵਰ ਦੇ ਵਿੱਚ ਵੀ ਕੈਂਸਰ ਦੀ ਤਾਦਾਦ ਜ਼ਿਆਦਾ ਪਾਈ ਜਾਂਦੀ ਜਿਹੜੀ ਲਿਵਰ ਦਾ ਕੈਂਸਰ ਹੈ। ਬਾਕੀ ਆਂਤਾਂ ਦੇ ਕੈਂਸਰ ਜਿੰਨੇ ਵੀ ਨੇ, heavy high fatty diet, low fibre diet ਨਾਲ ਵੱਧਦੇ ਨੇ। ਅਗਰ ਆਪਾਂ ਡਾਈਟ ਆਪਦੀ ਸੁਧਾਰ ਲਾਂਗੇ, ਪਲੱਸ ਵਜ਼ਨ ਨਹੀਂ ਵਧਣ ਦਾਂਗੇ, ਹੈਲਦੀ ਐਕਟੀਵਿਟੀ ਆਦਿ ਵਧੀਆ ਰੱਖਾਂਗੇ, ਤਾਂ ਸਾਰੇ ਹੀ ਕੈਂਸਰ, ਸਾਰੀ ਬਿਮਾਰੀਆਂ ਤੋਂ ਹੀ ਆਪਾਂ ਨੂੰ ਬਚਾਅ ਰਹੇਗਾ।
ਸਰ, ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਹੈ, ਉਹ ਵੋਕ ਘੱਟ ਕਰਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਐਕਚੁਅਲੀ ਵੋਕ ਦਾ ਇੱਦਾਂ ਹੈ ਕਿ ਅਗਰ ਗਾਈਡਲਾਈਨਸ ਦੇਖੀਏ, ਅੱਜ ਕੱਲ੍ਹ ਤਾਂ ਬਿਮਾਰੀਆਂ ਦੀ ਗਾਈਡਲਾਈਨਸ ਵੀ ਆ ਗਿਆ ਕਿ ਪੰਤਾਲੀ ਤੋਂ ਪੰਜਾਹ ਮਿੰਟ ਅਗਰ ਆਪਾਂ ਰੋਜ਼ ਸੈਰ ਕਰੀਏ, ਬ੍ਰਿਸਕ ਵੋਕ ਕਰੀਏ, ਲਾਈਟ ਐਕਸਰਸਾਈਜ਼ ਰੈਗੂਲਰਲੀ ਕਰੀਏ, ਵਜ਼ਨ ਨਾ ਵਧਣ ਦਈਏ, ਐਕਚੁਅਲੀ ਮਸਲਸ ਨੂੰ ਸਟਰੋਂਗ ਰੱਖੀਏ, ਤਾਂ ਲੀਵਰ ਦਾ ਜਿਹੜਾ ਅੱਧਾ ਕੰਮ ਹੈ ਮਸਲਸ ਹੀ ਕਰ ਲੈਂਦੇ ਨੇ। ਤਾਂ ਮਸਲਸ ਅਗਰ ਆਪਣੇ ਸਟਰੋਂਗ ਰਹਿਣਗੇ, ਵਜ਼ਨ ਨਹੀਂ ਵਧੇਗਾ, ਸਰੀਰ ਤੰਦਰੁਸਤ ਰਹੇਗਾ, ਆਪਣੀ ਲਾਈਫ ਵੀ ਸਹੀ ਰਹੇਗੀ, ਬਿਮਾਰੀਆਂ ਤੋਂ ਬਚੇ ਰਹਾਂਗੇ।
ਸਰ, ਕਰੋਨਾ ਨੇ ਪੰਜਾਬ ਦੇ ਵਿੱਚ ਫਿਰ ਦਸਤਕ ਦੇ ਦਿੱਤਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਐਕਚੁਅਲੀ ਕਰੋਨਾ ਇਹ ਜਿਹੜਾ ਸਟ੍ਰੇਨ ਹੈ, ਹਜੇ ਇਹਦਾ ਪਤਾ ਲੱਗੇਗਾ ਵੀ ਟਾਈਮ ਕੀ ਇਹ ਕਿਹੋ ਜਿਹਾ ਇਹਦਾ ਪ੍ਰਭਾਵ ਹੈ। ਬਾਕੀ ਜੋ ਐਨ ਸੀ ਆਰ ਦੇ ਵਿੱਚ ਵੀ ਆਇਆ ਸਟ੍ਰੇਨ, I think ਇਹ ਪਹਿਲਾਂ ਤੋਂ ਹੀ ਆਪਾਂ ਅਗਰ ਸ ਸਤਰਕ ਹੋ ਜਾਈਏ, ਇਹਨੂੰ ਫੈਲਣ ਤੋਂ ਰੋਕੀਏ, ਆਪਾਂ ਐਜ਼ ਏ ਮੈਡੀਕਲ ਫਰਟਰਨਿਟੀ ਅਤੇ ਉਹਨੂੰ ਆਮ ਜਨਤਾ ਅਗਰ ਆਪਾਂ ਡਿਸਟੈਂਸ ਮੇਨਟੇਨ ਰੱਖੀਏ, ਸੈਨੀਟਾਈਜ਼ਰ ਦਾ ਯੂਜ਼ ਕਰੀਏ, ਵਿਅਰਥ ਜੇ ਇੱਧਰ ਉੱਧਰ ਨਾ ਜਾਈਏ ਅਤੇ ਆਪਦੇ ਘਰ ਹੀ ਰਹੀਏ, ਤਾਂ ਇਹ ਫੈਲਣ ਤੋਂ ਰੋਕ ਸਕਦੇ ਹਾਂ। ਪਲੱਸ ਇਹਦਾ ਇਲਾਜ ਅਗਰ ਟਾਈਮਲੀ ਆਪਾਂ ਡਾਇਗਨੋਸ ਕਰੀਏ ਤਾਂ ਉਸ ਹਿਸਾਬ ਨਾਲ ਆਪਣਾ ਬਚਾਅ ਫੈਲਣ ਤੋਂ ਵੀ ਹੋ ਸਕਦਾ ਹੈ, ਵੈਸੇ ਵੀ ਫਾਇਦਾ। ਹਾਂਜੀ,
ਤੇ ਅੰਮ੍ਰਿਤਸਰ ਵਾਸੀਆਂ ਨੂੰ ਇਸ ਬਾਰੇ ਕੀ ਅਪੀਲ ਕਰੋਗੇ?
ਹਾਂ, ਐਕਚੁਅਲੀ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਹੈ। ਇਹ ਬਿਮਾਰੀਆਂ I think ਇਹ ਚਾਈਨੀਜ਼ ਓਰੀਜਨ ਹੁੰਦੀਆਂ, ਬਾਹਰੋਂ ਆਉਂਦੀਆਂ ਨੇ, ਆਪਣੇ ਇੱਧਰ ਆਵਾਜਾਈ ਬਹੁਤ ਜ਼ਿਆਦਾ ਅਤੇ ਅੰਮ੍ਰਿਤਸਰ ਦੀ ਜਨਤਾ ਨੂੰ ਖਾਸ ਕਰਕੇ ਡਿਸਟੈਂਸ, ਸੋਸ਼ਲ ਡਿਸਟੈਂਸਿੰਗ ਰੱਖਣੀ ਚਾਹੀਦੀ ਹੈ। ਕੁਛ ਟਾਈਮ ਜਦੋਂ ਤੱਕ ਇਹ ਪਤਾ ਨਹੀਂ ਲੱਗਦਾ ਕਿ ਇਹ ਸਟ੍ਰੇਨ ਕਿੰਨਾ ਕੁ ਫੈਲੇਗਾ, ਕਿਆ ਹੈ, ਇਹ ਵਿਦ ਟਾਈਮ ਆਪ ਨੂੰ ਕਲੀਅਰ ਹੋਏਗਾ। ਬਟ ਜੋ ਕਿ ਪਬਲਿਕ ਪਲੇਸਿਸ ਜਾਣਾ ਅਵੋਇਡ ਕਰੋ, ਘਰੇ ਰਹੋ, ਹੈਲਦੀ ਸਟਾਈਲ ਯੂਜ਼ ਕਰੋ।
ਸਰ, ਇਹਦੇ ਵਿੱਚ ਖਾਣ ਪਾਣ ਔਰ ਸਾਵਧਾਨੀ ਕਿਸ ਤਰ੍ਹਾਂ ਦੀ ਵਰਤਣੀ ਚਾਹੀਦੀ?
ਐਕਚੁਅਲੀ ਜਿੰਨੀਆਂ ਵੀ ਬਿਮਾਰੀਆਂ ਨੇ, ਮੈਂ ਕਿਹਾ ਨਾ ਕਿ green vegetables, antioxidant diet ਲੈਣੀ ਹੈ, ਐਂਟੀਆਕਸੀਡੈਂਟ ਜ਼ਿਆਦਾ ਹੋਣ, ਫੈਟੀ ਫੈਟੀ ਡਾਈਟ ਅਵੋਇਡ ਕਰਨੀ ਹੈ, ਪਲੱਸ ਜਿਹੜਾ ਹੈ ਫਿਜ਼ੀਕਲ ਐਕਟੀਵਿਟੀ ਬੈਟਰ ਰੱਖਣੀ ਹੈ।